Hallelujah, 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 hallelujah. प्रभु यीशु के ਨਾਮ ਕੀ ਜੈ।
ਸਭ ਤੋਂ ਪਹਿਲਾਂ ਜੀ ਮੈਂ ਪ੍ਰਭੂ ਯੀਸ਼ੂ ਮਸੀਹ ਦਾ thanks ਕਰਦਾ ਹਾਂ। ਇੱਕ ਬਹੁਤ ਵੱਡੀ ਪ੍ਰਭੂ ਯੀਸ਼ੂ ਮਸੀਹ ਦੀ ਅਪਾਰ ਕਿਰਪਾ ਨਾਲ ਇੱਕ ਵਿਸ਼ਾਲ ਮਹਾ ਚੰਗਾਈ ਪ੍ਰਾਰਥਨਾ ਸਭਾ ਸਤਸੰਗ ਜਿਹੜਾ ਰੱਖਿਆ ਹੋਇਆ ਹੈ 16 ਅਕਤੂਬਰ ਦਿਨ ਬੁੱਧਵਾਰ, ਉਹਦੇ ਸੰਬੰਧੀ ਅਸੀਂ ਗੱਲਬਾਤ ਕਰ ਰਹੇ ਸੀ।
ਸਰ, ਕੀ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਮਹਾ ਚੰਗਾਈ ਸਭਾ ਰੱਖੀ?
ਵੇਖੋ, ਜਿਹੜੀ ਮਹਾ ਚੰਗਾਈ ਪ੍ਰਾਰਥਨਾ ਸਭਾ ਰੱਖੀ ਹੈ ਅੰਮ੍ਰਿਤਸਰ ਸਿਟੀ ਦੇ ਅੰਦਰ, ਆਲਰੇਡੀ ਅਸੀਂ ਹਰ ਸਾਲ ਕਰਦੇ ਹਾਂ, ਪਹਿਲਾਂ ਵੀ ਅਸੀਂ ਕਰਦੇ ਹਾਂ, ਤੇ ਐਤਕੀ ਸੰਗਤ ਦੀ ਗੈਦਰਿੰਗ ਥੋੜਾ ਵੱਧ ਹੋਣ ਲਈ ਜਾ ਰਹੀ, ਇਸ ਕਰਕੇ ਅਸੀਂ ਰਣਜੀਤ ਐਵਨਿਊ, ਸਥਾਨ ਜਿਹੜਾ ਉਹਦਾ ਰਣਜੀਤ ਐਵਨਿਊ ਨੀਅਰ ਹਰਤੇਜ ਹਸਪਤਾਲ, ਔਰ 16 ਅਕਤੂਬਰ ਦਿਨ ਬੁੱਧਵਾਰ, ਟਾਈਮਿੰਗ ਉਹਦੀ ਹੈਗੀ ਹੈ ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਇਹ ਸਤਸੰਗ ਜਿਹੜਾ ਹੈ ਮਹਾ ਚੰਗਾਈ ਪ੍ਰਾਰਥਨਾ ਸਭਾ ਹੋਏਗੀ।
ਬੜੇ ਵੱਡੇ ਪੱਧਰ ਤੇ ਤੁਸੀਂ ਇਹ ਸੰਮੇਲਨ ਨੂੰ ਕਰਨ ਜਾ ਰਹੇ ਹੋ ਤੇ ਜਿਹੜੀਆਂ ਇਹਦੀਆਂ ਗਤੀਵਿਧੀਆਂ ਨੇ, ਇਹਦੀਆਂ ਤਿਆਰੀਆਂ ਨੇ, ਕਿੰਨੇ ਕੁ ਲੰਬੇ ਸਮੇਂ ਤੋਂ ਪਹਿਲਾਂ ਤੋਂ ਸ਼ੁਰੂਆਤ ਕੀਤੀ?
ਵੇਖੋ, ਇਹ ਅੱਜ ਤੋਂ 6.5 ਮਹੀਨੇ ਪਹਿਲਾਂ ਤੋਂ ਇਹਦੇ ਲਈ ਪਵਿੱਤਰ ਸ਼ਬਦ ਇੱਕ ਹੁੰਦਾ ਹੈ ਫਾਸਟਿੰਗ ਔਰ ਪ੍ਰੇ। ਪਵਿੱਤਰ ਬਾਈਬਲ ਦੇ ਅਕੋਰਡਿੰਗ ਅਸੀਂ ਇਹਦੇ ਵਾਸਤੇ ਆਲਰੇਡੀ ਪਹਿਲਾਂ ਫਾਸਟਿੰਗ ਪ੍ਰੇ ਬਹੁਤ ਸਾਰੇ ਕਰ ਚੁੱਕੇ ਆ, ਜਿਹਨੂੰ ਆਪਾਂ ਰੋਜ਼ਾ ਦੁਆ ਕਹਿੰਦੇ ਆ ਪ੍ਰਭੂ ਯਿਸੂ ਮਸੀਹ ਦੇ ਚਰਨਾਂ ਦੇ ਅੰਦਰ। ਚੰਡੀਗੜ੍ਹ ਦੇ ਵਿੱਚ ਬੈਠ ਕੇ ਇਹਦੀ ਪੂਰੀ ਪਲੈਨਿੰਗ ਮੀਟਿੰਗ ਹੋ ਚੁੱਕੀ ਆ। ਇਹਦੇ ਵਿੱਚ ਸਾਡੇ ਮਾਣਯੋਗ ਬਿਸ਼ਪ ਸਾਹਿਬਾਨ ਜਿਹੜੇ ਆ, ਖਾਸ ਕਰ ਜਿਹੜੇ ਪਾਸਟਰ ਸਾਹਿਬਾਨ ਆ ਔਰ ਕ੍ਰਿਸਚੀਅਨ ਲੀਡਰ, ਇਹਨਾਂ ਨਾਲ ਸਾਡੀ ਸਾਰੀ ਮੀਟਿੰਗ ਹੋ ਚੁੱਕੀ ਆ। ਇਸ ਕਰਕੇ ਅੱਜ ਤੋਂ ਸਾਢੇ ਕੁ ਛੇ ਮਹੀਨੇ ਤੋਂ ਪਹਿਲਾਂ ਦੀ ਇਹਦੀ ਫਾਸਟਿੰਗ ਪ੍ਰੇ ਚੱਲੀ ਆ ਔਰ ਉਸ ਤੋਂ ਬਾਅਦ ਤਿਆਰੀਆਂ ਜਿਹੜੀਆਂ ਸਾਡੀਆਂ ਉਹ ਬਹੁਤ ਵੱਡੇ ਪੈਮਾਨੇ ਦੇ ਨਾਲ ਚੱਲ ਰਹੀਆਂ। ਜਿਵੇਂ ਗੁਰਦਾਸਪੁਰ ਦਾ ਡਿਸਟ੍ਰਿਕਟ ਦੇ ਅੰਦਰ ਮੋਸਟਲੀ ਜ਼ਿਆਦਾਤਰ ਪਾਸਟਰ ਕਾਨਫਰੰਸ ਅਸੀਂ ਕਰ ਚੁੱਕੇ ਹਾਂ। ਤਰਨਤਾਰਨ ਦੇ ਅੰਦਰ ਡਿਸਟ੍ਰਿਕਟ ਦੇ ਅੰਦਰ ਪਾਸਟਰ ਕਾਨਫਰੰਸ ਕਰ ਚੁੱਕੇ ਹਾਂ। ਅਜਨਾਲਾ ਦੇ ਵਿੱਚ ਪਾਸਟਰ ਕਾਨਫਰੰਸ ਕਰ ਚੁੱਕੇ ਹਾਂ। ਤੋ ਇਹਦੇ ਬਕਾਇਦਾ ਜਗ੍ਹਾ ਬਜਗ੍ਹਾ ਬੋਰਡ ਜਿਹੜੇ ਆ, ਬੈਨਰ ਜਿਹੜੇ ਆ, ਇਸ਼ਤਿਹਾਰ ਜਿਹੜੇ ਆ, ਵਾਲ ਪੋਸਟਰ ਜਿਹੜੇ ਆ, ਉਹ ਸਾਡੀ ਟੀਮ ਜਿਹੜੀ ਆ, ਸਾਡੇ ਜਿਹੜੇ ਪਾਸਟਰ ਸਾਹਿਬਾਨ ਨੇ, ਸਾਡਾ ਜਿਹੜਾ ਯੂਥ ਹੈ, ਨੌਜਵਾਨ ਹੈ, ਉਹ ਜਗ੍ਹਾ ਬਜਗ੍ਹਾ ਇਹਦੀ ਸੇਵਾ ਕਰ ਰਿਹਾ ਹੈ ਔਰ ਬਹੁਤ ਵੱਡੇ ਪੈਮਾਨੇ ਨਾਲ ਤਿਆਰੀਆਂ ਜਿਹੜੀਆਂ ਲਗਭਗ ਮੁਕੰਮਲ ਹੋ ਚੁੱਕੀ ਹੈ ਜੀ।
ਸਰ, ਕਿਹੜੇ
ਜੀ, ਇਦਾਂ ਆ, ਇਹ ਪਰਮੇਸ਼ਰ ਦਾ ਬਹੁਤ ਵੱਡਾ ਸਤਸੰਗ ਹੋਏਗਾ, ਬਹੁਤ ਵੱਡੀ ਇੱਕ ਚੰਗਾਈ ਪ੍ਰਾਰਥਨਾ ਸਭਾ ਹੋਏਗੀ। ਅੰਮ੍ਰਿਤਸਰ ਸਿਟੀ ਦੇ ਲੋਕਾਂ ਲਈ, ਪੰਜਾਬ ਦੇ ਲੋਕਾਂ ਲਈ, ਦੇਸ਼ ਦੇ ਲੋਕਾਂ ਲਈ, ਪੂਰੀ ਦੁਨੀਆ ਦੇ ਲੋਕਾਂ ਲਈ ਸ਼ਾਂਤੀ, ਪੀਸ ਲੈ ਕੇ ਆਏਗੀ।
ਔਰ ਇਹਦੇ ਵਿੱਚ ਜਿਹੜੇ ਮੁੱਖ ਗਾਇਕ ਆ, ਆਰਾਧਕ ਮੁੱਖ ਗਾਇਕ, ਉਹ ਜਿਹੜੇ ਆ ਸਤਨਾਮ ਭੱਟੀ ਜੀ, ਜਿਨ੍ਹਾਂ ਦਾ ਬੜਾ ਮਸੀਹ ਸਿੰਗਿੰਗ 'ਚ ਬਹੁਤ ਵਧੀਆ, ਅੱਛਾ ਤੇ ਵਧੀਆ ਨਾਮ ਹੈ, ਉਹ ਪਰਮੇਸ਼ਰ ਦੀ ਆਰਾਧਨਾ ਕਰਨਗੇ ਔਰ ਪ੍ਰਾਰਥਨਾਵਾਂ ਕੀਤੀਆਂ ਜਾਣਗੀਆਂ ਦੇਸ਼ ਦੁਨੀਆ ਦੀ ਸ਼ਾਂਤੀ ਲਈ। ਔਰ ਇਹਦੇ ਮੁੱਖ ਪ੍ਰਚਾਰਕ ਜਿਹੜੇ ਆ, ਇੰਟਰਨੈਸ਼ਨਲ ਪ੍ਰਚਾਰਕ ਬਿਸ਼ਪ ਵਿਜੇ ਇਮਾਨੂਅਲ ਜੀ ਚੰਡੀਗੜ੍ਹ ਵਾਲੇ, ਉਹ ਸੰਤ ਇਹਦੇ ਮੁੱਖ ਪ੍ਰਚਾਰਕ ਹੋਣਗੇ। ਇਹਦਾ ਮੁੱਖ ਪ੍ਰਬੰਧ ਜਿਹੜਾ ਹੈ, ਬਿਸ਼ਪ ਸੰਤ ਬਲਵਿੰਦਰ ਜੌਨ, ਰਾਸ਼ਟਰੀ ਪ੍ਰੈਜ਼ੀਡੈਂਟ ਪਾਸਟਰਜ਼ ਵੈਲਫੇਅਰ ਆਲ ਚਰਚ ਮਿਸ਼ਨ ਜਿਹੜੀ ਸਾਡੀ, ਉਹ ਅਸੀਂ ਸਾਰਾ ਇਹਦਾ ਮੁੱਖ ਪ੍ਰਬੰਧ ਦੀ ਸੇਵਾ ਜਿਹੜੀ ਕਰ ਰਹੇ ਹਾਂ।
ਜਿਹੜਾ ਮੁੱਖ ਉਦੇਸ਼?
ਇਹ ਉਦੇਸ਼ ਸਿਰਫ ਇਹੋ ਹੀ ਆ ਕਿ ਆਪਸੀ ਭਾਈਚਾਰਕ ਸਾਂਝ ਵਧੇ, ਪਿਆਰ ਵਧੇ ਔਰ ਲੋਕਾਂ ਦੇ ਅੰਦਰ ਨਸ਼ਾ ਪੱਤਾ ਛੱਡ ਕੇ ਲੋਕ ਜਿਹੜੇ ਆ, ਉਹ ਪਰਮੇਸ਼ਰ ਦੇ ਰਾਹ ਲੱਗ ਕੇ ਲੋਕ ਆਪਣੇ ਦੇਸ਼ ਦੁਨੀਆ ਦੀ ਸ਼ਾਂਤੀ ਭਲਾਈ ਲਈ ਔਰ ਪ੍ਰਭੂ ਯੀਸ਼ੂ ਦੇ ਸਵਰਗ ਰਾਜ ਲਈ ਤਿਆਰ ਹੋ ਜਾਣ।
ਸਰ, ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਪੰਜਾਬ ਵਾਸੀਆਂ ਨੂੰ ਮੈਂ ਅੱਜ ਇਹੋ ਹੀ ਅਪੀਲ ਕਰਦਾ ਹਾਂ ਤੁਹਾਡੇ ਚੈਨਲ ਦੇ ਦੁਆਰਾ, ਇਸ ਵੀਡੀਓ ਦੇ ਦੁਆਰਾ, ਕਿ ਸਭ ਲੋਕ ਜਿਹੜੇ ਆ ਹੁੰਮ ਹੁਮਾ ਕੇ ਪਰਮੇਸ਼ਰ ਦੇ ਭਵਨ ਦੇ ਵਿੱਚ ਉੱਥੇ ਸਤਸੰਗ 'ਚ ਪਹੁੰਚੋ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ, ਪ੍ਰਭੂ ਯੀਸ਼ੂ ਮਸੀਹ ਯੂਹੰਨਾ ਦੀ ਇੰਜੀਲ 3 ਅਧਿਆਇ ਦੀ ਉਹਦੀ 16 ਵਰਸ 'ਚ ਲਿਖਿਆ ਹੈ, ਪਰਮੇਸ਼ਰ ਨੇ ਸਾਰੇ ਜਗਤ ਨਾਲ ਪਿਆਰ ਕੀਤਾ ਤੇ ਆਪਣਾ ਇਕਲੌਤਾ ਪੁੱਤਰ ਪ੍ਰਭੂ ਯੀਸ਼ੂ ਮਸੀਹ ਬਖਸ਼ ਦਿੱਤਾ, ਤਾਂ ਜੋ ਹਰ ਇੱਕ ਜਿਹੜਾ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਸਗੋਂ ਅਨੰਤ ਜੀਵਨ ਪਾਵੇ। ਤੋ ਅਸੀਂ ਉਹਦੇ ਵਿੱਚ ਸਾਰੇ ਪੰਜਾਬ ਨਿਵਾਸੀਆਂ ਨੂੰ, ਅੰਮ੍ਰਿਤਸਰ ਨਿਵਾਸੀਆਂ ਨੂੰ, ਦੇਸ਼ ਦੁਨੀਆ ਦੇ ਨਿਵਾਸੀਆਂ ਨੂੰ ਇਹੋ ਅਪੀਲ ਕਰਦੇ ਕਿ ਸਭ ਲੋਕ ਉਹਦੇ ਵਿੱਚ ਪਹੁੰਚੋ। ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਉਹਦੇ ਵਿੱਚ ਪ੍ਰਾਰਥਨਾਵਾਂ ਕੀਤੀਆਂ ਜਾਣਗੀਆਂ, ਬੁਰਾਈਆਂ ਤੋਂ ਦੂਰ ਰਹਿਣ ਲਈ ਜਾਗਰਤ ਕੀਤਾ ਜਾਏਗਾ ਤੇ ਪ੍ਰਭੂ ਯਿਸੂ ਦਾ ਜਿਹੜਾ ਸਵਰਗ ਰਾਜ ਹੈ ਸ਼ਾਂਤੀ ਦਾ, ਉਹਦੇ ਵਿੱਚ ਪ੍ਰਚਾਰ ਦੀ ਸੇਵਾ ਜਿਹੜੀ ਉਹ ਕੀਤੀ ਜਾਏਗੀ।
ਇਸ ਮੀਟਿੰਗ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧ ਕਿੱਦਾਂ ਦੇ?
ਪੁਲਿਸ ਪ੍ਰਸ਼ਾਸਨ ਸਾਡੇ ਨਾਲ ਪੂਰਾ ਕੋਆਪਰੇਟ ਕਰ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦੇ ਸਾਡੇ ਨਾਲ ਬਿਲਕੁਲ ਜੁੜੇ ਹੋਏ ਆ ਔਰ ਸਾਨੂੰ ਸਾਥ ਸਹਿਯੋਗ ਦੇ ਰਿਹਾ, ਅਸੀਂ ਵੀ ਉਹਨਾਂ ਦਾ ਸਾਥ ਸਹਿਯੋਗ ਦੇ ਰਹੇ ਹਾਂ। ਪਰ ਜਿੱਥੋਂ ਗੱਲ ਹੈ ਸੰਮੇਲਨ ਦੇ ਕਰਨ ਦੀ, ਤੇ ਉਹ ਸੰਮੇਲਨ ਜਿਹੜਾ ਮੁਕੰਮਲ ਤਿਆਰੀਆਂ, ਸੰਮੇਲਨ ਆਪਾਂ ਬਹੁਤ ਵੱਡੇ ਪੈਮਾਨੇ ਨਾਲ ਕਰਨ ਲਈ ਜਾ ਰਹੇ ਹਾਂ।